ਮੇਰੀ ਗੱਲ ਸੁਣ ਲਓ, ਮੈਂ ਇਸ ਘਰ ਦਾ ਵੱਡਾ ਮੁੰਡਾ ਹਾਂ ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕਰਨਾ ਵਾ ਤੇ ਮੈਨੂੰ ਕਰੋੜ ਰੁਪਈਆ ਚਾਹੀਦਾ ਵਾ।
ਦੇਵਾਂ ਕਰੋੜ ਰੁਪਈਆ? ਚਾਹੀਦਾ ਤੈਨੂੰ ਕਰੋੜ ਰੁਪਈਆ?
ਨਹੀਂ, ਬਸ ਦੋ ਟਾਈਮ ਰੋਟੀ ਦੇ ਦਿਆ ਕਰੋ। ਬੱਲ ਸਾਹਿਬ ਹੋਣੀ ਵੇਖੋ, ਸਾਰਾ ਕੁਝ ਮੰਗਮਾ, ਬੂਟਾਂ ਤੋਂ ਲੈ ਕੇ ਪੱਗ ਦਾ ਸਭ ਮੰਗਮਾ।
ਐ ਨਹੀਂ ਨਾ ਐਮਰਜੈਂਸੀ ਆ ਪੈ ਗਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਐ ਅੱਜ ਤਾਂ ਤੜਕੇ ਹੀ ਆ ਗਏ ਦੀ। ਮੇਰੀ ਗੱਲ ਸੁਣ ਲਓ, ਮੈਂ ਇਸ ਘਰ ਦਾ ਵੱਡਾ ਮੁੰਡਾ ਹਾਂ ਤੇ ਮੈਂ ਆਪਦਾ ਬਿਜ਼ਨਸ ਸ਼ੁਰੂ ਕਰਨਾ ਵਾ ਤੇ ਮੈਨੂੰ ਕਰੋੜ ਰੁਪਈਆ ਚਾਹੀਦਾ ਵਾ।
ਦੇਵਾਂ ਕਰੋੜ ਰੁਪਈਆ? ਚਾਹੀਦਾ ਤੈਨੂੰ ਕਰੋੜ ਰੁਪਈਆ?
ਨਹੀਂ, ਬਸ ਦੋ ਟਾਈਮ ਰੋਟੀ ਦੇ ਦਿਆ ਕਰੋ। Good morning. ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਬੇਨਤੀ ਨਿੱਕੀ ਜੀ, ਜੇ ਕਿਸੇ ਵੀਰ ਭਰਾ ਨੇ ਘਰੇ ਦੁੱਧ ਪੀਣ ਨੂੰ ਗਾਵਾਂ ਲੈਣੀਆਂ ਹੋਣ, ਸਾਡੇ ਕੋਲ ਡੱਬੀਆਂ ਗਾਵਾਂ ਤਿੰਨ। ਦੁੱਧ ਹੈਗਾ ਰਾਜੂ? ਠੀਕ ਉਹਨਾਂ 8-8 ਕਿਲੋ ਦੁੱਧ ਹੈਗਾ ਆ। ਜੇ ਕਿਸੇ ਨੇ ਰੱਖੀਆਂ ਤਾਂ ਮੈਨੂੰ ਮੈਸੇਜ ਕਰ ਲਿਓ ਤੇ ਲੈ ਜਾਇਓ ਲੱਦ ਕੇ, ਨੂਰਪੁਰੋਂ ਫ੍ਰੀ ਦਵਾਂਗੇ, ਪਰ ਸਾਂਭਿਓ ਜ਼ਰੂਰ, ਕਿਉਂਕਿ ਅਸੀਂ ਤੁਹਾਨੂੰ ਫਾਰਮ ਸ਼ੁਰੂ ਕਰਤਾ ਤੇ ਵੱਡੀਆਂ ਗਾਵਾਂ ਲਵਾਂਗੇ, ਜਿਵੇਂ ਫਾਰਮਾ ਫੂਰਮਾ ਵਾਲਿਆਂ ਤੋਂ ਲਿਆਵਾਂਗੇ ਵੱਡੀਆਂ ਗਾਵਾਂ ਫਿਰ। ਯਾ ਬੇਬੀ, ਆਹੋ, ਵੈਰੀ ਗੁੱਡ, ਵੈਰੀ ਗੁੱਡ। ਸਤਿ ਸ੍ਰੀ ਅਕਾਲ ਬੁਲਾਓ ਸਨੈਪਚੈਟ ਤੇ। ਹਾਂ, ਨਹੀਂ, ਇਹ ਤਾਂ ਸਾਡੀ ਸੱਜਰ ਗਾਂ ਆ, ਕੱਲ ਪਰਸੋਂ ਲਿਆਂਦੀ ਹੈ। Thank you. ਚੱਕ ਬਈ, ਇੰਨੀ ਉੱਚੀ ਮਿੱਟੀ ਪਈ, ਰਾਜੂ ਦਿਖਦਾ ਨਹੀਂ ਥੱਲੇ। ਤੇਰੇ 5 ਫੁੱਟ, ਹਾਂ, 6 ਫੁੱਟ ਦੇ ਨੇੜੇ ਮਿੱਟੀ ਪੈ ਗਈ।
6 ਫੁੱਟ ਤੇ ਪੈ ਗਈ।
ਤੇ ਅੱਜ ਸਾਡੇ ਬੂਹਿਆਂ ਬਾਵਿਆਂ ਦੀ ਤਿਆਰੀ ਆ, ਚੱਕਦੇ ਨੇ ਕੰਮ। ਪਹਿਲੀ ਵਾਰੀ ਸਾਡੀਆਂ ਚੀਜ਼ਾਂ ਯੂਜ਼ ਕਰਨ ਨੂੰ ਬੰਦੇ ਮਿਲੇ ਅੱਜ, ਲਾਈਟ ਲੂਟ ਲਾਈ ਆ ਇਹਨਾਂ ਨੇ ਆਣ ਕੇ।
ਸੋਹਣੇ ਬੜੇ ਆ ਰਹੇ ਨੇ।
ਹਾਂ, ਬੱਲ ਸਾਹਿਬ ਹੋਣੀ ਵੇਖੋ, ਸਾਰਾ ਕੁਝ ਮੰਗਮਾ, ਬੂਟਾਂ ਤੋਂ ਲੈ ਕੇ ਪੱਗ ਦਾ ਸਭ ਮੰਗਮਾ।
ਐ ਨਹੀਂ ਨਾ ਐਮਰਜੈਂਸੀ ਆ ਪੈ ਗਈ ਤਾਂ ਮੰਗਵਾ, ਉਂਝ ਨਹੀਂ।
ਤੇ ਅੱਜ ਸ਼ੂਟ ਕਰਨਗੇ ਭਾ ਹੋਣੀ, ਕੋਸਾ ਬਣੀ ਇਧਰ ਮੂਹਰੇ ਆਪ ਹੋਏ ਨੇ, ਕਹਿੰਦੇ ਚੀਚੀ ਜੀ ਤੋਂ ਨਾ, ਚੀਚੀ ਤੋਂ ਨਾ ਲਾਉਂਦੀ ਸੋਹਣਿਆ ਜੇ ਤੂੰ ਹੁੰਦਾ ਗੁਲਾਬ ਸਿੱਧੂ ਤੇ ਸੁੱਖ ਲੋਟੇ ਦੀਆਂ ਗੱਲਾਂ ਹੋਣਗੀਆਂ ਅੱਜ।
ਮੇਰਾ ਛੱਲਾ ਸੋਹਣਿਆ।
ਵਾਹ ਜੀ ਵਾਹ, thank you. ਅਗਲੇ ਸਨੈਪਚੈਟ ਹੈ ਸਨੋਵਰ ਤੁਹਾਨੂੰ ਦਿਖਾਓ ਇੱਕ।
ਦੱਸੀ ਆਈਡੀ ਫਿਰ ਆ ਸਨੈਪਚੈਟ ਆਈਡੀ ਆਈ ਕੀ ਆ? ਐ ਤੇਰਾ ਭਲਾ ਜੇ ਜੱਟ ਲਾਈ। ਦੰਦਾਂ ਨੂੰ ਕੀ ਹੋਇਆ ਵਾ? ਤਾਰ ਨਹੀਂ ਪਵਾਈ ਹੈ ਜੱਟ ਲਾਈ ਨੇ।
ਆਉਲਿਆ ਯਾਰ, ਤੈਨੂੰ ਵੇਖ ਕੇ ਤਾਂ ਵਾਕਈ ਹਾਸਾ ਹੀ ਆਉਂਦਾ ਈ। ਇਹ ਰੱਬ ਦੀਆਂ ਰੂਹਾਂ ਹੁੰਦੀਆਂ ਨਾ ਕੁਛ, ਇਹ ਉਹ ਨੀ ਗੀ, ਐਵੇਂ ਨਾ ਸਮਝਿਓ ਇਹ ਰੂਹਾਂ ਜਿਹੜੀਆਂ। ਤੂੰ ਇਹਦਾ ਹੀ ਭਰਾ ਨਾ? ਤੇਰੇ ਵੀ ਦੰਦ ਵੱਡੇ ਆ ਯਾਰ। ਫਾਇਦਾ ਆ ਨਾ ਤੁਹਾਡੇ ਸਾਰੇ ਵੈਸੇ ਟੱਬਰ 'ਚ ਹੀ ਵੱਡੇ ਆ ਕਿ ਕਿਵੇਂ? ਊਂ ਹੀ ਕਿਵੇਂ
ਤੁਰੇ ਜਾਂਦੇ।
ਬੂਹਾ ਕੱਲ ਆਪਾਂ ਨੂੰ ਪੁਰਾਣਾ ਹੀ ਮਿਲ ਗਿਆ ਸੀ, ਹੁਣ ਪਹਿਲਾਂ ਪ੍ਰਾਈਮਰ ਚੱਲਣ ਦਿਆ ਵਾ। ਠੀਕ ਹੈ ਰਾਜੂ?
ਹਾਂਜੀ।
ਉਧਰ ਨਾਲ ਹੀ ਕੌਲੇ ਉੱਚੇ ਹੋਈ ਜਾਂਦੇ ਗੋਰੇ ਡਾਨੇ ਆ।
ਮਸਾਲਾ ਨਹੀਂ ਬਣਾਇਆ ਯਾਰ, ਮਸਾਲਾ ਖਤਮ ਹੋ ਗਿਆ ਨਾ। ਕਮਾਲ ਹੋ ਗਈ ਯਾਰ।
ਆ ਨਾਲ ਹੀ ਬਾਈ।
ਕਿਵੇਂ?
ਆ ਨਾਲ ਹੀ
ਸਨੈਪਚੈਟ ਤੇ ਆ। ਹਾਂ ਹਾਂ,
ਆ ਇਹਨੂੰ ਨਾਲ ਹੀ ਲਾਲ ਹੋ ਕੇ ਤੇ ਲਾਲ ਸਟਰਿੰਗ ਪੀ ਕੇ ਤੇ ਲੱਗੀ ਦਾ ਜੇਲ੍ਹ ਚ ਸਟਰਿੰਗ ਹੁੰਦੀ ਆ।
ਗੇਟ ਹੋਣਾ ਸਾਡੇ ਨਾਲ ਦੇ ਵੀਰੇ।
ਉਹ ਭਰਾਵਾ ਪ੍ਰਾਈਮਰ ਆ।
ਮੇਰਾ ਮੈਂ ਤਾਂ ਕਿਹਾ ਠੀਕ ਆ ਮੈਂ ਤਾਂ ਕਿਹਾ ਵੀ ਸ਼ਾਇਦ ਹਰਾ ਰੰਗ ਕਰਦੇ ਪਏ ਜੇ।
ਪ੍ਰਾਈਮਰ ਆ। ਸਾਡੇ ਮਿਸਤਰੀ ਵੀ ਬੜਾ ਯੋਗਦਾਨ ਦਿੰਦੇ ਆ, ਕਹਿੰਦੇ ਕਰਾ ਕੇ ਜਾਵਾਂਗੇ ਰੰਗ। ਬਸ ਇੱਕੋ ਬੰਦਾ ਹੀ ਆ ਥੋੜਾ ਜਿਹਾ ਗੁੱਸਾ ਜੇ, ਗੁੱਸੇ 'ਚ ਕਿਹੜਾ, ਇੱਕੋ ਬੰਦਾ ਗੁੱਸੇ 'ਚ ਆ ਬਸ। ਹਾਂ।
ਜ਼ਿਮੀਂਦਾਰ ਆ। ਇਹ ਇੱਜ਼ਤ ਦਾ ਚੰਦ ਲੱਭਿਆ ਪਤਾ ਨਹੀਂ ਪਿੰਡ ਚੋਂ ਕਿਵੇਂ ਸਾਨੂੰ।
ਮੈਂ ਦੇਖ ਲਾ, ਇਹਨੂੰ ਪੁੱਛ ਲਾ, ਕਾਪੀ ਇੱਕ ਵਾਰੀ ਨਹੀਂ ਦੇ ਚੱਕਾ ਜਿਹੜਾ ਕੰਮ ਤੇ ਇਹਦੇ ਨਾਲ ਲੱਗਾ ਰਿਹਾ ਸਾਰੀ ਉਮਰ। ਆਹ ਦੇਖ ਲਾ, ਗੋਰਾ ਬੈਠਾ ਵਾ, ਆਕਾਸ਼ ਬੈਠਾ ਵਾ, ਕਾਪੀ ਲਾ ਕੇ ਮੇਜ਼ ਤੇ ਮਾਰਦੇ ਲੈ, ਇੰਨਾ ਬਣਿਆ ਪਿਆ ਹਿਸਾਬ।
ਤੈਨੂੰ ਪਤਾ ਸੀ ਤੂੰ ਦੇਣੇ ਨੇ ਇਹਦੇ ਪੈਸੇ, ਅਸੀਂ ਤਾਂ ਤਾਂ ਉਹਦੇ
ਨਹੀਂ ਨਹੀਂ,
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।